ਕੋ ਟਲ ਗੁਰ ਸੇਵੀਐ ਅਹਨ ਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਾਮ ਦੀ ਨੂਰ ਅਰਸੋਂ ਕੋਰਸੋਂ ਝਟੀ ਤਉ ਦੇਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਸਿਰਸਾਂ ਹਾਂਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾ ਸਜਣ ਸਚਾ ਪਾਤਿ ਸਾਹ ਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਤਨਾਸਰੀ ਮਹੱਲਾ 3 ਕਾਰ 4 ਇਕ ਓੰਕਾਰ ਸਤ ਗੁਰ ਪਰਸਾਦ ਹਮ ਭੀਖਖ ਭੇਖਾਰੀ ਤੇਰੇ ਤੋ ਨਿਜ ਪਾਤ ਹੈ ਦਾਤਾ दयाल नाम देहो मांगत जनको सदा रहो रंग राता हम भिक्षुक भिखारी तेरे ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਾਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਅਰੰਗ ਰਾਤਾ ਹੋ ਬਲਿਹਾਰ ਜਾਉ ਸੱਚੀ ਤੇਰੇ ਨਾਮ ਬਿਟੋ ਕਰਨ ਕਾਰਣ ਸਭਨਾ ਕਾ ਏਕੋ ਅਵਰਨ ਦੂਜਾ ਕੋਈ ਰਹਾ ਓ ਬਹੁਤੀ ਫੇਰ ਪਏ ਕਿਰਪਨ ਕੋ ਆਵ ਕਿਸ ਕਿਰਪਾ ਕੀਜੈ ਹੋ ਹੋ ਦਇਆਲ ਦਰਸ਼ਨ ਦੇਹੁ ਅਪਨ ਐਸੀ ਬਖਸ਼ ਕਰੀਜੈ ਭੰਤ ਨਾਨਕ ਭਰਮ ਪਟ ਖੋਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲੇਵ ਲਾਗੀ ਹੈ ਭੀਤਰ ਸਤ ਗੁਰ ਸਿਉ ਮਨ ਮਾਨਿਆ ਭਨਤ ਨਾਨਕ ਭਰਮ ਪਟ ਖੋਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲੇਵ ਲਾਗੀ ਹੈ ਪੀਤਰ ਸਤ ਗੁਰ ਸਿਉ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇਕ ਓੰਕਾਰ ਸਤ ਗੁਰ ਪ੍ਰਸਾਦ ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹੋ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ